ਨੈਟਵਰਕ ਤੋਂ ਚਲੋ ਸਸਿਕਲ ਦੋਸਤੋ ਮੈਂ ਤੁਹਾਡਾ ਆਪਣਾ ਸਿਮਰਜੀਤ ਪੈਂਸ ਅਰ ਮੈਂ ਮੇਰਾ ਖਿਆਲ ਹੈ ਕਿ ਵਰਲਡ ਕਰਦਾ ਸਕਾ ਕਿ ਇਹ ਜਿਹੜੀ ਬੜੀ ਨੀਵੇਂ ਪੱਧਰ ਦੀ ਰਾਜਨੀਤੀ ਛੁੱਟੀ ਰਾਜਨੀਤੀ ਅਰ ਨੀਚ ਰਾਜਨੀਤੀ ਵੀ ਇਹਦੇ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਾ ਮੈਂ ਬੜੀ ਮੀਡੀਆ ਦੇ ਜ਼ਰੀਏ ਇਹ ਰਿਕਵੈਸਟ ਵੀ ਕੀਤੀ ਵੀ ਇੱਦਾਂ ਦੀ ਰਾਜਨੀਤੀ ਸ਼ੋਭਾ ਨਹੀਂ ਦਿੰਦੀ ਮੁੱਦਿਆਂ ਦੀ ਰਾਜਨੀਤੀ ਕਰੋ ਤੁਸੀਂ ਅਰ ਸਤਕਾਰਯੋਗ ਰਵਨੀਤ ਬਟੂ ਜੀ ਤੁਹਾਡੇ ਵੀ ਤੁਸੀਂ ਤਿੰਨ ਵਾਰ ਦੇ ਪਾਰਲੀਮੈਂਟ ਦੇ ਮੈਂਬਰ ਹੋ ਔਰ ਤੁਸੀਂ बार-बार ਇਹ ਮਹਿਸੂਸ ਹੋ ਰਿਹਾ ਵੀ ਤੁਹਾਡੇ ਕੋਲੇ ਕੋਈ ਹੋਰ ਮੁੱਦਾ ਨਹੀਂ ਹੈਗਾ ਤੁਸੀਂ बार-बार ਇੱਕੋ ਮੁੱਦੇ ਨੂੰ ਫੋਕਸ ਕਰਨ ਦਾ ਯਤਨ ਮੈਂ ਉਹਦੇ ਜਵਾਬ ਦੇਣ ਵਾਸਤੇ ਲਾਈਵ ਆਪਾਂ ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਵੀ ਤੁਸੀਂ ਬੀਜੇਪੀ 'ਚ ਜਾਣ ਤੋਂ ਬਾਅਦ ਮੇਰੇ ਨਾਲ ਕਿੰਨੀ ਦੇਰ ਰਾਤ ਤੇ ਜਏ ਕਿੰਨੀਆਂ ਤੁਸੀਂ ਮੈਨੂੰ ਫੋਨ ਕਾਲ ਕੀਤਿਆ ਬੀਜੇਪੀ ਦੇ ਲੀਡਰਸ ਨੇ ਫੋਨ ਕਾਲ ਕੀਤੀਆਂ ਕਾਮਨ ਦੋਸਤਾਂ ਨੇ ਜਿਹੜੇ ਤੁਹਾਡੇ ਵੀ ਦੋਸਤ ਐ ਮੇਰੇ ਵੀ ਦੋਸਤ ਉਹਨਾਂ ਨੇ ਫੋਨ ਕਾਲ ਕੀਤੀਆਂ ਮੇਰੇ ਕੋਲੇ ਸਾਰਾ ਉਹ ਫੋਨ ਦੀ ਰਿਕਾਰਡਿੰਗ ਹੈਗੀ ਆ ਅੱਜ ਤੁਸੀਂ ਨਹੀਂ ਟੜੇ ਨਹੀਂ ਹਟੇ ਮੈਨੂੰ ਅੱਜ ਡਾਕਟਰ ਸੋਸ ਦੇ ਨਾਲ ਤੁਹਾਡੀ ਉਹ ਆਡੀਓ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ ਤੇ ਅੱਜ ਮੈਂ ਉਹ ਪਬਲਿਕ ਕਰ ਮਕਸਦ ਮੇਰਾ ਤਾਂ ਕਿ ਸੱਚਾਈ ਤਾਂ ਲੋਕਾਂ ਤੱਕ ਜਾਵੇ ਕਿ ਤੁਸੀਂ ਉਸ ਆਡੀਓ ਦੇ ਵਿੱਚ ਕਾਂਗਰਸ ਤੋਂ ਚਲੇ ਗਏ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਤਾਂ ਮਾੜਾ ਚੰਗਾ ਬੋਲਣਾ ਹੀ ਆ ਤੇ ਤੁਸੀਂ ਭਾਜਪਾ ਦੇ ਲੀਡਰਾਂ ਨੂੰ ਵੀ ਮਾੜਾ ਚੰਗਾ ਬੋਲ ਰਹੇ ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਤੁਸੀਂ ਇਹ ਕਰਤੂਤ ਕਿਉਂ ਕਰ ਰਹੇ ਹੋ ਤੇ ਤੁਸੀਂ ਲੇਲੜੀਆਂ ਘੱਟ ਰਹੇ ਲਿਟਰਲੀ ਮਿੰਤਾ ਤਰਲੇ ਨਾਲੀ ਤੁਸੀਂ ਉਹ ਆਡੀਓ ਕਿ ਬੈਂਸ ਮੇਰੀ ਮਦਦ ਕਰ ਦੇ ਸੋ ਮੈਂ ਸਿਨਮਰ ਬੇਨਤੀ ਰਵਨੀਤ ਮਿੱਟੂ ਜੀ ਕਰੂੰਗਾ ਜੇ ਤਾਂ ਸਿਮਰਜੀਤ ਬੈਂਸ ਆ ਜਾਂਦਾ ਤੁਹਾਡੇ ਨਾਲ ਜਿਵੇਂ ਤੁਸੀਂ ਗੜਗੜਾਉਂਦੇ ਸੀਗੇ ਤੁਸੀਂ ਤਰਲੇ ਮਿੰਤਾ ਕੀ ਸੀ ਕਰਦੇ ਸੀ ਫਿਰ ਤਾਂ ਮੈਂ ਸਿਗਾ ਪਾਕ ਸਾਫ ਸੱਚਾ ਸੋਚਿਆ ਅਗਲਾ ਪਗ ਤੇ ਜੇ ਸਿਮਰਜੀਤ ਬੈਂਸ ਬਿੱਟੂ ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਤਕਾਰੀ ਵੀ ਆ ਉਹ ਬਿਜਲੀ ਚੋਰ ਵੀ ਆ ਉਹ ਟੈਕਸ ਚੋਰ ਵੀ ਆ ਉਹ ਜ਼ਮੀਨਾਂ ਚ ਦਤਾਂ ਤੇ ਕਬਜ਼ੇ ਕਰਨ ਵਾਲਾ ਵੀ ਹੋ ਨਸ਼ਾ ਵੇਚਣ ਵਾਲਾ ਵੀ ਆ ਸੋ ਮੈਂ ਪੰਜ ਚਾਰ ਮਿੰਟ ਲੈਣੇ ਬੜਾ ਲੰਬਾ ਲਾਈਵ ਨਹੀਂ ਕਰਨਾ ਤੁਹਾਨੂੰ ਯਾਦ ਹੋਊਗਾ ਦੋਸਤੋ ਸਰਦਾਰ ਗੁਰਕੀਰਤ ਸਿੰਘ ਤੁਹਾਡੇ ਛੋਟੇ ਭਰਾ ਹੁਣ ਤੁਸੀਂ ਗੱਲਾਂ ਛੇੜ ਲਈਆਂ ਤੇ ਖਲਾਸਾ ਚਾਜਨਾ ਕਰ ਵੀ ਲਈਏ ਅੱਜ ਸਰਦਾਰ ਗੁਰਕੀਰਤ ਸਿੰਘ ਹੁਣ ਜਗ ਜਾਣਦਾ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਇੱਕ ਵਿਦੇਸ਼ੀ ਕੁੜੀ ਦੇ ਨਾਲ ਰੇਪ ਹੋਇਆ ਜਿਹੜੀਆਂ ਗੱਲਾਂ ਤੁਸੀਂ ਮੇਰੇ ਮੁਤਲਕ ਬੋਲੀਆਂ ਤੁਹਾਡਾ ਜੱਗ ਜਾਰ ਸਿਗਾ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਮੇਰੇ ਰਾਜਨੀਤਿਕ ਕਰੀਏ ਨੂੰ ਖਤਮ ਕਰਨ ਲਈ ਖਰਾਬ ਕਰਨ ਲਈ ਦਾੰਦ ਦਰ ਕਰਨ ਲਈ ਇੱਕ ਫੈਬ੍ਰਿਕੇਸ਼ਨ ਖੜੀ ਕੀਤੀ ਗਈ ਜਿਹੜੀ ਔਰਤ ਤੋਂ ਮੇਰੇ ਉੱਤੇ ਇਲਜ਼ਾਮ ਰੇਪ ਦੇ ਲਵਾਏ ਗਏ ਦੋਸਤੋ ਮੈਂ ਜ਼ਰੂਰ ਕਹਿਣਾ ਚਾਹਾਂਗਾ ਓਨ ਰਿਪੋਰਟ ਸਾਰੀਆਂ ਗੱਲਾਂ ਜੇ ਮੇਰਾ ਉਹਦੇ ਨਾਲ ਕੋਈ ਜਸਮਾਨੀ ਤਲਕਾ ਥੀ ਹੁੰਦਾ ਕੋਈ ਬਲਗਰ ਮੈਸੇਜ ਬਲਗਰ ਨਾਲ ਹੀ ਕੋਈ ਇਸ਼ਾਰਾ ਕਰਦਾ ਡਬਲ ਮੀਨਿੰਗ ਮੈਸੇਜ ਕੋਈ ਆਡੀਓ ਕੋਈ ਵੀਡੀਓ ਕੁਝ ਤਾਂ ਦੱਸੋ ਯਾਰ ਕਿ ਆਹ ਤੇਰਾ ਹੈਗਾ ਉਹ ਸਿਰਫ ਤੇ ਸਿਰਫ ਰਾਜਨੀਤਿਕ ਟੂਲ ਕਿ ਬੈਂਸ ਨੂੰ ਸਨਬ ਤੇ ਖਤਮ ਕਿਵੇਂ ਕਰਨਾ ਤੁਹਾਡਾ ਭਰਾ ਜਿਹੜੀਆਂ ਗੱਲਾਂ ਤੁਸੀਂ ਮੇਰੇ ਵੀ बोल ਰਹੇ ਹੋ ਅਮਰਤਾ ਪ੍ਰਿੰਕ ਜੀ ਕਿਵੇਂ ਜਾਓਗੇ ਤੁਸੀਂ ਤੁਸੀਂ ਲੋਕਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਸਿਮਰ ਬੈਂਸ ਬਾਸ ਤੇ ਜਦੋਂ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਵਿਦੇਸ਼ੀ ਲੜਕੀ ਨੂੰ ਬਲਤਕਾਰ ਕਰਨ ਤੋਂ ਬਾਅਦ ساری ਦੁਨੀਆ ਨੂੰ ਪਤਾ ਲੱਗ ਗਿਆ ਕਿ ਤੁਸੀਂ ਆਪਣੇ ਟੱਬਰ ਦੀਆਂ ਔਰਤਾਂ ਤੁਹਾਡੇ ਘਰੇ ਮਾਂ ਭੈਣ ਭੂਆ ਚਾਚੀ ਤਾਈ ਆਂਡ ਗੁਆਂਢ ਦੀਆਂ ਪਿੰਡ ਦੀਆਂ ਔਰਤਾਂ ਕਿ ਉਹਨਾਂ ਤੇ ਪਾਬੰਦੀ ਲਾਈ ਸੀ ਜਦੋਂ ਤੁਸੀਂ ਗੁਰਕੀਰਤ ਹੋਰਾਂ ਨੂੰ ਕਿਤੇ ਕਾਲੇ ਪਾਣੀ ਭੇਜਿਆ ਸੀਗਾ ਯਾਰ ਗੱਲ ਕਰਨ ਲੱਗੇ ਤਹਜ਼ੀਬ ਤਾਂ ਚਾਹੀਦੀ ਹੈ ਨਾ ਤੁਸੀਂ ਕਿਹੜੀਆਂ ਗੱਲਾਂ ਕਰਨ ਲੱਗੇ ਮੈਂ ਤੁਹਾਨੂੰ ਸਨੇਹ ਵੀ ਭੇਜਿਆ ਵੀ ਬਿੱਡੂ ਐਦਾਂ ਦੀ ਰਾਜਨੀਤੀ ਚੰਗੀ ਨਹੀਂ ਪਰ ਤੁਸੀਂ ਟਲੇ ਨਹੀਂ ਤੁਸੀਂ ਮੈਨੂੰ ਜਿੰਨੀ ਵਾਰੀ ਕਾਲ ਕੀਤੀ ਹਰ ਵਾਰ ਤੁਸੀਂ ਆਪਣੇ ਹੱਤਕੰਡੇ ਵਰਤਨੋਂ ਨਹੀਂ ਹਟੇ ਤੁਸੀਂ ਅਹੁਦਿਆਂ ਦਾ ਲਾਲਚ ਕਿ ਫਲਾਨਾ ਅਹੁਦਾ ਫਲਾਨਾ ਅਹੁਦਾ ਫਲਾਨਾ ਅਹੁਦਾ ਤੁਸੀਂ ਵਾਈਪਲਸ ਸਿਕਿਉਰਿਟੀ ਦਾ ਲਾਲਚ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਮੇਰੇ ਕੋਲ ਉਹ ਵੀ ਆਡੀਓ ਤੁਹਾਡੀ ਹੈਗੀ ਆ ਮੇਰੇ ਕੋਲੇ ਉਹ ਆਡੀਓ ਜਿਹੜਾ ਤੁਹਾਡਾ ਤੇ ਮੇਰਾ ਦੋਸਤ ਯੂ ਐਸ اے ਵਾਲਾ ਜੇਪੀ ਖੈਰਾ ਸਾਹਿਬ ਮੇਰੇ ਕੋਲ ਉਹਨਾਂ ਦੀ ਰਿਕਾਰਡਿੰਗ ਵੀ ਆ ਕਿ ਬੈਂਸਾ ਤੁਸੀਂ ਇੱਕ ਵਾਰੀ ਮੈਂ ਬਿੱਟੂ ਤੇ ਜੇਪੀ ਖੈਰਾ ਤਿੰਨੋਂ ਜਾਣੇ ਮਤਲਬ ਬੈਂਸ ਬਿੱਟੂ ਤੇ ਜੇਪੀ ਖੈਰਾ ਅਮਿਤ ਸ਼ਾਹ ਦੇ ਨਾਲ ਮੀਟਿੰਗ ਕਰਾਂਗੇ ਐਂਡ ਅਮੇਸ਼ਾ ਦੀ ਬਿਲਡਿੰਗ ਦੇ ਵਿੱਚ ਬਿੱਟੂ ਜੀ ਤੁਹਾਡੇ ਲਈ ਤੁਹਾਡੀ ਦਿੱਥੀ ਤੁਹਾਡਾ ਅਹੁਦਾ ਉਥੇ ਤੈਅ ਕਰਨਗੇ ਮੈਂ ਤੁਹਾਡੀ ਭਾਵਨਾ ਤੁਹਾਡਾ ਰਿਸਪੈਕਟ ਬਰਕਰਾਰ ਰੱਖਿਆ ਮੈਂ ਤੁਹਾਨੂੰ ਕਿਹਾ ਯਾਰ ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਮੈਨੂੰ ਵਾਈਪ ਪਲੱਸ ਦਾ ਲਾਲਚ ਨਹੀਂ ਇਹ ਜਿਹੜੇ ਲੋਕਾਂ ਤੋਂ ਕੱਟੇ ਹੋਏ ਲੀਡਰ ਹੁੰਦੇ ਆ ਨਾ ਸਿਕਿਉਰਟੀ ਉਹਨਾਂ ਨੂੰ ਚਾਹੀਦੀ ਵੀ ਲੋਕਾਂ ਨੂੰ ਪਤਾ ਲੱਗਦੇ ਵੀ 15 20 ਕਾਲੀਆਂ ਵਰਦੀਆਂ ਵਾਲੇ ਚੰਗੇ ਆ ਨਵੀਆਂ ਆਧੁਨਿਕ ਕੁਤੂਕਾਂ ਵਾਲੇ ਬੰਦੇ ਵੀ ਕੌਣ ਆ ਗੁਰੂ ਦੀ ਕਿਰਪਾ ਪੰਜਾਬ ਦੇ ਲੋਕਾਂ ਨੇ ਪਿਆਰ ਦਿੱਤਾ ਬੈਂਸ ਦਾ ਕਤ ਲੋਕਾਂ ਨੇ ਬਣਾਇਆ ਪੂਰੀ ਦੁਨੀਆ ਦੇ ਅੰਦਰ ਬੈਂਸ ਬ੍ਰਦਰ ਲੋਕਾਂ ਦੀ ਸ਼ਾਹੀ ਅੱਗੇ ਤੁਸੀਂ ਇਹ ਜਦੋਂ ਸਾਰਾ ਕੁਝ ਨਹੀਂ ਚੱਲਿਆ ਤੇ ਤੁਸੀਂ ਤੁਰੇ ਕਿੱਧਰ ਮੈਂ ਕਦੇ ਤੁਹਾਨੂੰ ਬਾੜਾ ਮਿਲਿਆ ਨਹੀਂ ਸੀ ਪਰ ਮਿਲਣ ਤੋਂ ਬਾਅਦ ਮੈਂ ਤੁਹਾਡੇ ਲਈ ਬਿੱਟੂ ਜੀ ਇੱਕ ਗੁੱਸਾ ਨਾਲ ਮੇਰੀ ਗੱਲ ਦਾ ਕਰਿਓ ਤੁਸੀਂ ਉਮਰ ਦੇ ਤਕਾਜ਼ੇ ਨਾਲ ਅਹੁਦੇ ਦੇ ਤਕਾਜ਼ੇ ਨਾਲ ਤਿੰਨ ਵਾਰ ਪਾਰਲੀਮੈਂਟ ਮੈਂਬਰ ਜਿਹੜੇ ਲੋਕ ਤੁਹਾਨੂੰ ਨਹੀਂ ਮਿਲੇ ਉਹ ਕਹਿੰਦੇ ਹੋਣਗੇ ਬੜਾ ਬੁੱਧੀਜੀਵੀ ਆ ਤੇ ਜਿਹੜੇ ਤੁਹਾਨੂੰ ਮਿਲਦੇ ਆ ਤੁਸੀਂ ਬੜੇ ਸੂਟਡ ਬੂਟਡ ਪਰਸਨਲਿਟੀਡ ਉਨੀ ਦੇਰ ਤੱਕ ਤੁਹਾਡੀ ਪਰਸਨਲਿਟੀ ਕੰਮ ਰਹਿੰਦੀ ਜਿੰਨੀ ਦੇਰ ਤੱਕ ਤੁਸੀਂ ਬੋਲਦੇ ਨਹੀਂ ਜਦੋਂ ਤੁਸੀਂ ਚਾਰ ਬੰਦਿਆਂ ਦੇ ਵਿੱਚ ਬੋਲਦੇ ਹੋ ਤੇ ਤੁਹਾਡਾ ਬੋਲਣ ਦਾ ਲਹਿਜਾ ਜਮਨ ਚਬੜੂ ਹਿੰਮਤੀਓਰ ਮਤਲਬ ਕਿਸੇ ਢੰਗ ਸਰ ਦੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਮਿਲਣ ਤੋਂ ਬਾਅਦ ਅਬਜ਼ਰਵ ਕੀਤਾ ਐਂਡ ਮੈਂ ਇਹ ਗੱਲ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕੀਤੀ ਵੀ ਯਾਰ ਇੱਕ ਉਮਰਦਾਰ 40 ਸਾਲ ਤੋਂ ਉੱਤੋਂ ਦਾ ਤਿੰਨ ਵਾਰ ਦਾ ਮੈਂਬਰ ਪਾਰਲੀਮੈਂਟ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਮਾ ਬੋਲ ਕੀ ਰੇ ਜਿੱਦਾਂ ਮੰਦ ਬੁੱਧੀ ਨਹੀਂ ਹੁੰਦੇ ਚਬਲ ਗੱਲਾਂ ਮਾਰਨ ਵਾਲੇ ਹੁੰਦੇ ਮੈਂ ਨਿੰਦਕ ਨਹੀਂ ਤੁਹਾਡਾ ਮੈਂ ਰਿਸਪੈਕਟ ਕਰਦਾ ਤੁਸੀਂ ਤਿੰਨ ਵਾਰ ਦੇ ਸਾਡੇ ਪਾਰਲੀਮੈਂਟ ਮੈਂਬਰ ਪੰਜਾਬ ਤੋਂ ਚੁਣ ਕੇ ਗਏ ਹੋ ਲੋਕਤੰਤਰ ਦੇ ਅੰਦਰ ਵੋਟਾਂ ਦਾ ਮਤਲਬ ਹੁੰਦਾ ਤੁਸੀਂ ਵੋਟਾਂ ਨਾਲ ਚੁਣ ਕੇ ਤਿੰਨ ਵਾਰੀ ਪਾਰਲੀਮੈਂਟ ਮੈਂਬਰ ਬਣਿਆ ਪਰ ਸੌਰੀ ਮੈਨੂੰ ਇਹ ਸ਼ਬਦ ਇਸ ਲਈ ਬੋਲਣੇ ਪਏ ਮੰਦਬੁੱਧੀ ਤੇ ਚਵੜ ਕਿਉਂਕਿ ਜਿਹੜਾ ਬੰਦਾ 19 ਦੇ ਤੱਕ ਥੋੜੀ ਪੂਰੀ ਠੋਕਰ ਤੇ ਟੌਰ ਜਦੋਂ ਤੁਸੀਂ ਬੋਲਦੇ ਤਾਂ ਗਈ ਮੱਝ ਪਾਣੀ ਦੇ ਵਿੱਚ ਤੁਹਾਡਾ ਪਤਾ ਲਾ ਜਾਂਦਾ ਵੀ ਤੁਸੀਂ ਕਿਹੜੀ ਕਰਤੂਤ ਦੇ ਹੋ ਸੋ ਤੁਸੀਂ ਮੈਨੂੰ ਮਜਬੂਰ ਕਰ ਦਿੱਤਾ ਵੀ ਮੈਂ ਤੁਹਾਡੀਆਂ ਗੱਲਾਂ ਦਾ ਜਵਾਬ ਦਵਾਂ ਤੁਹਾਡੇ ਕੋਲੇ ਕੋਈ ਮੁੱਦਾ ਨਹੀਂ ਹੈਗਾ ਤੁਸੀਂ ਐਮਪੀ ਦੀ ਚੋਣ ਲੜ ਰਹੇ ਹੋ ਚੌਥੀ ਤੁਹਾਡੀ ਚੋਣ ਆ ਇਹ ਨਾ ਤੁਹਾਡੇ ਕੋਲੇ ਕੋਈ ਮੁੱਦਾ ਨਾ ਕਾਲੀਆਂ ਦੇ ਕੋਲੇ ਕੋਈ ਮੁੱਦਾ ਤੇ ਨਾ ਝਾੜੂ ਕੰਪਨੀ ਦੇ ਕੋਲੇ ਕੋਈ ਮੁੱਦਾ ਉਹਨਾਂ ਨੂੰ ਬੈਂਸ ਫੋਬੀਆ ਸਮੇਤ ਤੁਹਾਡੇ ਤੁਹਾਨੂੰ ਜਿਆਦਾ ਹੋਇਆ ਹਿਆ ਬੈਂਸ ਫੋਬੀਆ ਹੋ ਗਿਆ ਰਾਤ ਨੂੰ ਵੀ ਸੁਪਨਿਆਂ ਦੇ ਵਿੱਚ ਬੈਂਸ ਦੇ ਸੁਪਨੇ ਆਉਂਦੇ ਕਦੇ ਪਾਰਲੀਮੈਂਟ ਦੀ ਚੋਣ ਲੜ ਰਿਹਾ ਬੰਦਾ ਮੁੱਦਿਆਂ ਦੀ ਗੱਲ ਕਰਦਾ ਤੁਸੀਂ ਇੱਕ ਵਾਰੀ ਗੱਲ ਕਰ ਲਈ दैट्स ਆਲ ਤੁਸੀਂ ਫੇਰ ਦੁਬਾਰਾ ਉਹੀ ਫੜ ਲਈ ਇਥੋਂ ਸਾਬਤ ਐਸਪੈਕਟ ਹੁੰਦਾ ਕਿ ਤੁਹਾਡੇ ਕੋਲੇ ਹੋਰ ਕੋਈ ਮੁੱਦਾ ਨਹੀਂ ਇੱਥੋਂ ਸਾਫ਼ ਤੇ ਸਪਸ਼ਟ ਹੁੰਦਾ ਕਿ ਤੁਹਾਡੀ ਇਨਸਿਕਿਉਰਟੀ ਫੀਲਿੰਗ ਅਸੁਰੱਖਿਅਤ ਮਹਿਸੂਸ ਕਰ ਰਹੇ ਹੋ ਤੁਸੀਂ ਸ਼ਾਇਦ ਨਹੀਂ ਹੈਗੇ ਤੁਸੀਂ ਤੁਸੀਂ ਇਹ ਸੁਰੱਖਿਅਤ ਮਹਿਸੂਸ ਕਰਦੇ ਹੋਏ ਫਰਸਟ੍ਰੇਸ਼ਨ ਦੇ ਵਿੱਚ ਤੁਹਾਡੀ ਫਰਸਟ੍ਰੇਸ਼ਨ ਹਤਾਸ਼ਪੁਣਾ ਸਪਸ਼ਟ ਚਲਕਦਾ ਉਹ ਹਤਾਸ਼ਪੁਣਾ ਕੀ ਆ ਚਾਹੇ ਤੁਸੀਂ ਮੀਡੀਆ ਨੂੰ ਪੁੱਛ ਲਓ ਜਨ ਸੁਧਾਰਨ ਆਮ ਲੋਕਾਂ ਨੂੰ ਪੁੱਛ ਲਓ ਚਾਹੇ ਤੁਸੀਂ ਸਰਕਾਰੀ ਖੁਫੀਆ ਤੰਤਰ ਨੂੰ ਪੁੱਛ ਲਓ ਤੁਸੀਂ ਕੇਂਦਰ ਦੀ ਖੁਫੀਆ ਤੰਤਰ ਨੂੰ ਪੁੱਛ ਲਓ ਵੀ ਤੁਹਾਡੇ ਪੱਲੇ ਕੀ ਰਹਿ ਗਿਆ ਲੋਕਨ ਸਾਹਿਬ ਪਾਰਟੀ ਜਿਹੜੀ ਜੇਲ੍ਹ ਦੇ ਵਿੱਚ ਸੰਘਰਸ਼ ਕਰਦਿਆਂ ਜਨਮ ਲੈਂਦੀ ਹੈ ਇਹ ਖੁਫੀਆ ਤੰਤਰ ਮੀਡੀਆ ਆਮ ਲੋਕ ਸਾਰੇ ਕਹਿੰਦੇ ਸੀਗੇ ਕਿ ਜਿੱਦ ਤਰੇ ਜਾਣਗੇ ਪਾਰਲੀਮੈਂਟ ਦਾ ਮੈਂਬਰ ਕੋਈ ਬਣੂਗਾ ਤਾਂ ਮੈਨੂੰ ਕਾਂਗਰਸ ਪਾਰਟੀ ਦਾ ਮੁਹੱਬਤ ਦੀ ਦੁਕਾਨ ਵਾਲਾ ਪੈਗਾਮ ਪਸੰਦ ਆ ਮੈਨੂੰ ਰਾਜਾ ਬ੍ਰਿੰਗ ਪੰਜਾਬ ਦੇ ਲੋਕਾਂ ਦੀ ਸੇਵਾ ਕਰਦਾ ਪਸੰਦ ਆ ਮੈਨੂੰ ਰਾਜਾ ਪ੍ਰਿੰਗ 3 ਮਹੀਨੇ ਟ੍ਰੇਲਰ ਦਿਖਾਉਂਦਾ ਟਰਾਂਸਪੋਰਟ ਮੰਤਰੀ ਬਣ ਕੇ ਮੈਨੂੰ ਪਸੰਦ ਆ ਮੈਨੂੰ ਭਾਰਤ ਕੁਸ਼ਨਾਸ਼ੂ ਮੈਨੂੰ ਚੰਨੀ ਪਸੰਦ ਆ ਮੈਨੂੰ ਕਾਂਗਰਸ ਦੇ ਦਿਗਜ ਸੁਖੀ ਮੈਨੂੰ ਸੁਪਾਲ ਖਹਿਰਾ ਮੈਨੂੰ ਦਵਿੰਦਰ ਯਾਦਵ ਮੈਨੂੰ ਇਹ ਸਾਰੇ ਦੋਸਤ ਇਸ ਕਰਕੇ ਪਸੰਦ ਆ ਕਿਉਂਕਿ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਆ ਉਹ ਆਧਾ ਮਿਲ ਗਿਆ ਤੇ ਉਹਨੂੰ ਇੰਜੋਏ ਨਹੀਂ ਕਰਦੇ ਮੈਂ ਫਿਰ ਤੁਹਾਡਾ ਜ਼ਿਕਰ ਨਹੀਂ ਕਰਨਾ ਇੰਜੋਏ ਕਰਨ ਵਾਲੇ ਕਿਹੜੇ ਲੋਕ ਹੈਗੇ ਆ ਤੇ ਤੁਸੀਂ ਮੈਨੂੰ ਅਨ ਰਿਕਾਰਡਿੰਗ ਦੇ ਵਿੱਚ ਬੋਲਦੇ ਵੀ ਉਹ ਇਹਨੂੰ ਅਗਲੀ ਰਿਕਾਰਡਿੰਗ ਵੀ ਤੁਹਾਨੂੰ ਸੁਣਾਉਂਗਾ ਦੋਸਤੋ ਬੋਲਦਿਆ ਬੱਸ ਯਾਰ ਮੈਂ ਜਿੱਤ ਕੇ ਤੇ ਲੈ ਜਾਣਾ ਮੈਂ ਕੀ ਲੈਣਾ ਦੇਣਾ ਹਲਕੇ ਤੂੰ ਮੈਂ ਤਾਂ ਦਿੱਲੀ ਰਹਿਣਾ ਉਹ ਦੁਰ ਫਟੇ ਮੂੰਹ ਤੁਹਾਡੇ ਇਹ ਜੇ ਕਾਰਨਾਮੇ ਕਰਦਿਆਂ ਦੇ ਐਡਾ ਨਰਾਦਰ ਕਰਦੇ ਤੁਸੀਂ ਬੋਲਦਾ ਤੁਸੀਂ ਇਹ ਗੱਲਾਂ ਮੈਂ ਦੂਜੀ ਆਡੀਓ ਭੇਜੂਗਾ ਜਿਹਦੇ ਵਿੱਚ ਤੁਸੀਂ ਇਹ ਗੱਲਾਂ ਬੋਲਦੇ ਹੋ ਵੀ ਤੁਸੀਂ ਇੱਥੇ ਮੇਅਰ ਬਣਾਓ ਤੁਸੀਂ ਐਨਐਲਐ ਦੀਆਂ ਟਿਕਟਾਂ ਵੰਡੋ ਤੁਸੀਂ ਕਾਉਂਸਲਰ ਬਣਾਓ ਆਹ ਤੁਹਾਡੇ ਮੂਰੇ ਬੰਨੇ ਹੱਥ ਇਹ ਤੁਸੀਂ ਕਿਕਰਾਂ ਨਾ ਬੀਜੀਆਂ ਹੁੰਦੀਆਂ ਨੇ 10 ਸਾਲ ਤੇ ਕਿਕਰਾਂ ਬੀਜਣ ਤੋਂ ਬਾਅਦ ਭਾਰ ਦੇ ਕਿਉਂ ਬੀਜੀਆਂ ਤੁਸੀਂ 10 ਸਾਲ ਦੇ ਸਮੇਂ ਦੇ ਵਿੱਚ ਕਿਕਰਾਂ ਤੇ ਅੱਜ ਜੀਪੀ ਜੇ ਭਾਰ ਦੇ ਉਹ ਕਿਤਰਾ ਤੋਂ ਤੁਹਾਨੂੰ ਦਾਖਾਂ ਤੇ ਇਸ਼ਾਰੇ ਮਿਲ ਗਏ ਨਹੀਂ ਮਿਲ ਨੂੰ ਕਿ ਬੈਂਸ ਨਹੀਂ ਬੋਲਦਾ عوام ਬੋਲਦਾ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਅਸੀਂ ਧੂਨ ਸਵਾਏ ਹੋਏ ਬੈਂਸ ਤੇ 30 ਮੁਕੱਦਮਾ ਹੈ ਬਿੱਟੂ ਸਾਹਿਬ ਇਹ ਹਰ ਸਾਲ ਪੰਜ ਚਾਰ ਮੁਕੱਦਮਿਆਂ 'ਚੋਂ ਪਾਕ ਸਾਹਿਬ ਬਰੀ ਹੋ ਕੇ ਘਰੇ ਆਉਂਦਾ ਹੈ ਇਲਜ਼ਾਮਦਾਰਾਂ ਨੇ ਬੜੇ ਸੌਖੇ ਆ ਅਦਾਲਤੀ ਪ੍ਰਕਿਰਿਆ ਦੇਸ਼ ਦੇ ਅੰਦਰ ਕਿਉਂ ਪ੍ਰਕਿਰਿਆ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਦੀ ਹੈ ਸੱਤ ਤੇ ਝੂਠ ਦਾ ਨਾਟਕ ਕਰਦੀ ਹੈ ਗੁਨਾਹਗਾਰ ਦਾ ਤੇ ਬੇਬਸੂਰੀ ਦਾ ਨਾਟਕ ਕਰਦੀ ਹੈ ਸੋ ਮੈਂ ਤੁਹਾਨੂੰ ਇਹ ਗੱਲ ਤਾਵੇਂ ਨਾ ਕਹਿਣ ਲੱਗਿਆ ਕਿ ਮੈਂ ਪਾਕ ਸਾਹਿਬ ਸੀ ਹਾਂ ਤੇ ਰਮਾਂਗਾ ਮਾਰੀਓਗ ਅਦਾਲਤ ਤੇ ਰਬਰ ਦਾ ਭਰੋਸਾ ਪਰ ਆ ਤੇ ਮੈਨੂੰ ਇਹ ਤੁਹਾਡੀਆਂ ਗੱਲਾਂ ਦਾ ਜਵਾਬ ਦੇਣ ਲਈ ਇਸ ਕਰਕੇ ਮਜਬੂਰ ਹੋਣਾ ਪਿਆ ਤੁਸੀਂ ਹੜਤੇ ਨਹੀਂ ਸੀ ਮੈਨੂੰ ਦੁੱਖ ਲੱਗਿਆ ਕਿ ਮੈਂ ਆਪਣੇ ਪੰਜਾਬ ਦੇ ਇੱਕ ਸੀਨੀਅਰ ਮੈਂਬਰ ਪਾਰਲੀਮੈਂਟ ਦੇ ਖਿਲਾਫ ਇਦਾਂ ਦੇ ਲਫ਼ਜ਼ ਮੰਦਬੁੱਧੀ ਚਵੜ ਮੈਨੂੰ ਇਦਾਂ ਦੇ ਸ਼ਬਦ ਬੋਲਣੇ ਪਏ ਮੈਂ ਤੁਹਾਡੀ ਲਿਆਕਤ ਲਿਆਕਤ ਦਾ ਬੜਾ ਕਦਰਦਾਨ ਹੁੰਦਾ ਸੀ ਪਰ ਜਦੋਂ ਤੁਹਾਨੂੰ ਮਿਲ ਲਿਆ ਤੇ ਮਿੱਟੀ 'ਚ ਹੀ ਮਿਲ ਗਈ ਸਾਰੀ ਸੋ ਦੋਸਤੋ ਬਹੁਤ ਬਹੁਤ ਧੰਨਵਾਦ ਬਿੱਟੂ ਜੀ ਮੇਰੀ ਗੱਲ ਦਾ ਕਾਈਂਡਲੀ ਜੇ ਮੈਂ ਕੋਈ ਸਾਨੂੰ ਸ਼ਬਦ ਵੱਧ ਘੱਟ ਬੋਲ ਗਿਆ ਹਮ ਕਿਉਂਦਾ ਗੁੱਸਾ ਨਾ ਕਰਿਓ ਮੈਂ ਅਗਲੀ ਆਡੀਓ ਤੁਸੀਂ ਫੇਰ ਆਇਓ ਮੈਦਾਨ ਦੇ ਵਿੱਚ ਤੁਹਾਨੂੰ ਅਗਲੀ ਆਡੀਓ ਫੇਰ ਪਬਲਿਕ ਕਰਕੇ ਫੇਰ ਲਾਈਵ ਹੋਊਗਾ ਬਹੁਤ ਬਹੁਤ ਧੰਨਵਾਦ ਥੋੜੀ ਔਡੀਅেন্স ਵਾਈਰੂ ਜੀ ਦਾ ਖਾਲਸਾ ਵਾਈਰੂ ਜੀ ਕੀ ਥੋੜੀ ਆਡੀਅেন্স ਸੁਣਾਉਣ ਆਇਆ ਇੱਕ ਇੱਕ ਆ ਮੈਂ ਸੌਰੀ ਆ ਆਡੀਓ ਆਡੀਓ ਮੈਂ ਜਿਹੜੀ ਆਪਣੇ ਪੇਜ ਤੇ ਵੀ ਪਾ ਦੇਣੀ ਆ ਤੇ ਆ ਮੈਂ ਤੁਹਾਨੂੰ ਸੁਣਾਉਣ ਵੀ ਲੱਗਿਆ ਇਹ ਜੇ ਕੋਈ ਬੰਦਾ ਜਿਵੇਂ ਬਿੱਟੂ ਜੀ ਕਹਿੰਦੇ ਸੀ ਇਹ ਐਡਿਟ ਕੀਤੀ ਹੋਈ ਆ ਮੇਰੇ ਤੇ ਮੁਕੱਦਮਾ ਦਰਜ ਹੋਵੇ ਬਿੱਟੂ ਜੀ ਸਵੇਰੇ ਜਾ ਕੇ ਪੁਲਿਸ ਕਮਿਸ਼ਨਰ ਜਾਂ ਡੀਜੀਪੀ ਪੰਜਾਬ ਨੂੰ ਇਹ ਆਡੀਓ ਰਿਕਾਰਡਿੰਗ ਦੇ ਕੇ ਆਓ ਜੇ ਇਹਦੇ ਵਿੱਚ ਐਡੀਟਿੰਗ ਹੋਵੇ ਕੋਈ ਤੇ ਤੁਰੰਤ ਮੇਰੇ ਤੇ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਤੇ ਜੇ ਫਿਰ ਮੈਂ ਉਹੀ ਕਹਿਣ ਲੱਗਾ ਵੀ ਜੇ ਤੁਹਾਡੀ ਚਵੜ ਨਿਕਲੀ ਤੁਹਾਡੀ ਮੰਦਬੁੱਧੀ ਵਾਲੀ ਇਹ ਗੱਲ ਨਿਕਲੀ ਤੇ ਫਿਰ ਤੁਸੀਂ ਆਪਣੇ ਲਈ ਤੈਅ ਕਰੋ ਵੀ ਤੁਹਾਡਾ ਹਾਲ ਤੇ ਹਸ਼ਰ ਪੰਜਾਬ ਦੇ ਲੋਕ ਖਾਸ ਕਰਕੇ ਲੁਧਿਆਣਾ ਦੇ ਵੋਟਰ ਕਰਨਗੇ ਕੀ ਆ ਦੋਸਤੋ ਜਿਹੜੀ ਆਡੀਓ ਆ ਹਾਂ ਇਹਨਾਂ ਨੇ ਨਹੀਂ ਹੋਣ ਦੇਣਾ ਇਹ ਮੈਂ ਜਦੋਂ ਰੂਹ ਜ ਮੈਂ ਕਰਾਉਂਦਾ ਸੀ ਨਾ ਜੀ ਮੈਂ ਤਾਂ ਕੋਈ ਗੱਲ ਦੱਸਦਾ ਨਹੀਂ ਸੀ ਕਦੇ ਜੀ ਆਪਣੇ ਆਪ ਮੈਂ ਜਦੋਂ ਜਦੋਂ ਮੈਂ ਰੋਕਦਾ ਸੋਜ ਵੀ ਨੂੰ ਟਿਕਟ ਮਿਲ ਜਾਂਦਾ ਉਹ ਚੁੱਪ ਇਹ ਇਹ ਤਾਂ ਬਹੁਤ ਤੰਗਦਿਲੀ ਵਾਲੇ ਆ ਬਾਜਵਾ ਤੇ ਰਾਜਾ ਸੀ ਇਹ ਕੀ ਪਰ ਸ਼ੁਰੂ ਇਹ ਮੈਨੂੰ ਪਤਾ ਸੀ ਵੀ ਇਹਨਾਂ ਨੇ ਕੀ ਕਰਨਾ ਹਾਂ ਬਸ ਚੁੱਪ ਕਰਕੇ ਮੈਂ ਤੁਹਾਨੂੰ ਤਾਂ ਹੀ ਚੁੱਪ ਵੀ ਤੁਸੀਂ ਮੈਨੂੰ ਕੈਂਡੀਡੇਟ ਅਨਾਉਂਸ ਹੋਣ ਦੋ ਕੈਂਡੀਡੇਟ ਨਾਉਣੇ ਰੌਲਾ ਨਹੀਂ ਪਾਉਣਾ ਬਿਲਕੁਲ ਜਦੋਂ ਕੈਂਡੀਡੇਟ ਨਾਮ ਸੁਣਾ ਮੈਂ ਚੁੱਪ ਕਰਕੇ ਇਹਨਾਂ ਇਹਨਾਂ ਨੇ ਕੁਝ ਨਹੀਂ ਕਰ ਸਕਣਾ ਫਿਰ ਮੈਂ ਉਸ ਤੋਂ ਚੁੱਪ ਕਰਕੇ ਕਰਕੇ ਲਿਆਵਾਂਗਾ ਸੋ ਆ ਮੈਂ ਜਿਹੜੀ ਆਡੀਓ ਤੁਹਾਨੂੰ ਉਹ ਟਰੈਲਰ ਸੁਣਾ ਦਿੱਤਾ ਇਹ ਮੈਂ ਆਪਣੇ ਪੇਜ ਤੇ ਪਾ ਦੇਣੀ ਆ ਤੇ ਸਾਰੇ ਜਾਣੇ ਸੁਣ ਕੇ ਪੰਜਾਬ ਦੇ ਲੋਕੋ ਮੀਡੀਆ ਵਾਲੇ ਦੋਸਤੋ ਨਤਾਰਾ ਕਰਿਓ ਸੱਚ ਕਿੱਥੇ ਆ ਤੇ ਝੂਠ ਕਿੱਥੇ ਆ ਬਹੁਤ ਬਹੁਤ ਮਿਹਰਬਾਨੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ